ਮੋਣਚਰਾਸੀ ਨਾ ਭੁੱਲਣ ਜੋਗ ਨਾ ਸਹਿਣ ਜੋਗ ਨਾ ਬਖਸ਼ਣ ਜੋ ਕੱਲੂ ਘਰਾ ਹਕਾ ਚੱਲ ਰਿਹਾ ਇੱਕ ਤਰੀਕ ਤੋਂ ਲੈ ਕੇ 6-7 ਤਰੀਕ ਤੱਕ ਚੱਲੂਗਾ ਦਲ ਖਾਲਸਾ ਜਥੇਬੰਦੀ ਵੱਲੋਂ 5 ਤਰੀਕ ਗੁਰਜ ਬਾਬਾ ਅਕਾਲੀ ਪੂਰ ਸਿੱਖ ਦੋਂ ਇੱਕ ਯਾਦਗਰੀ ਕੱਲੂ ਘਰਾ ਯਾਦਗਰੀ ਮਾਰਚ ਕੀਤਾ ਜਾ ਰਿਹਾ ਸੀ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਮੈਂ ਬਟਿੰਡਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦੇਣਾ ਅਪੀਲ ਕਰਦਾ ਨਾਨਕ ਨਾਮਦੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਵਹੀਕਲ ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਜਿਹੜਾ 5 ਤਰੀਕ ਗੁਰਜਬਾਬਾ ਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ 3 ਤੱਕ ਸਾਉਂਤੇ ਜਾ ਕੇ ਜਾੰਮੂ ਅਰਦਾਸ ਕਰਨੀ ਆ 6 ਤਰੀਕ ਤਾਲ ਤੱਕ ਸਾਉਂਤੇ ਸਹੀਦ ਹਨੂ ਸਾਰਿਆਂ ਨੂੰ ਸੱਦਾ ਦੇ ਬੁਲਵੇ ਤੇ ਕਾਣਾ ਅਤੇ ਅਰਦਾਸ ਬੇਨਤੀ ਕਰਨੀ ਆ ਤੇ ਦੋਹਾਂ ਦਿਨਾਂ ਦੇ ਪਹੁੰਚਣ ਵਾਸਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਆ कि ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਪਣੇ ਆਪਣੇ ਪਿੰਡ ਤੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ ਆਪਣੇ ਪਿੰਡ ਤੋਂ ਹੀ ਜੋ ਆਪਣੇ ਨਾਲ ਦੇ ਸਾਥੀ ਆਉਣ ਲੈ ਕੇ ਇਸ ਮਾਰਕ ਦੇ ਵਿੱਚ ਸ਼ਾਮਲ ਹੋਈਏ ਮਾਰਕ ਦੇ ਵਿੱਚ ਸ਼ਾਮਲ ਹੋ ਕੇ ਮਾਰਕ ਦੀ ਵੀ ਸ਼ੁਭਾ ਵਧਾਈਏ ਤੇ 6 ਤਰੀਕ ਨੂੰ ਸ਼ਰਦਾ ਦੇ ਫੁੱਲ ਵੀ ਸ੍ਰੀ ਦੰਗੂ ਪੇਟ ਕਰ ਸਕੀਏ ਨੇ ਕੋਸ ਤੱਕ ਸਾਥ ਤੇ ਜਾ ਕੇ ਅਸੀਂ ਨਾਲੇ ਤਾਂ ਨਮਸਤਰ ਹੋਵਾਂਗੇ ਨਾਲੇ ਅਰਦਾਸ ਕਰਾਂਗੇ ਨਾਲੇ ਉੱਥੇ ਸੀ ਜੀ ਗੰਦਰੀ ਬਣੀ ਆ ਸੰਤਾਂ ਦੀ ਯਾਦਗਾਰ ਬਣੀ ਆ ਉਹਦੇ ਵੀ ਦਰਸ਼ਨ ਕਰਾਂਗੇ ਇੱਕ ਵਾਰੀ ਮੈਂ ਫਿਰ ਅਪੀਲ ਕਰਦਾ ਇਹ 5 ਜੂਨ ਬੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ ਕੰਧੂ ਘਰਾ ਯਾਦਗਰੀ ਮਾਰਚ 31 ਤੱਕ ਸਾਥ ਤੇ ਜਾ ਕੇ ਸਮਾਪਤੀ ਕਰਾਂਗੇ ਉਹਦੇ ਵਿੱਚ ਅਸੀਂ ਸਾਰਿਆਂ ਨੇ ਸ਼ਾਮਲ ਸ਼ਾਮਲ ਹੋਣਾ ਦਲ ਖਾਲਸਾ ਜਿੱਤੇ ਬੰਦੀ ਵੱਲੋਂ ਫੀਟ ਕਰ ਰਹੇ ਜੂਨ 84 ਨਾ ਭੁੱਲਣਯੋਗ ਨਾ ਸਹਿਣਯੋਗ ਨਾ ਬਖਸ਼ਣਯੋਗ ਕੰਧੂ ਘਰਾ ਹਫਤਾ ਚੱਲ ਰਿਹਾ ਇੱਕ ਤਰੀਕ ਤੋਂ ਲੈ ਕੇ 6-7 ਤਰੀਕ ਤੱਕ ਜੰਡੂਗਾ ਦਲ ਖਾਲਸਾ ਜਿੱਤੇ ਬੰਦੀ ਵੱਲੋਂ 5 ਤਰੀਕ ਗੁਰਜਬਾਬਾ ਕਾਲੀ ਫੂਲਾ ਸਿੰਘ ਤੋਂ ਇੱਕ ਯਾਤਗਰੀ ਕੰਨੂ ਪੈਰਾ ਯਾਤਗਰੀ ਮਾਰਚ ਕੀਤਾ ਜਾ ਰਿਹਾ ਸੀ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਮੈਂ ਬਟਿੰਡਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦੇਣਾ ਅਪੀਲ ਕਰਦਾ ਨਾਨਕ ਨਾਮ ਦੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਮਹੀਕਲ ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਜਿਹੜਾ 5 ਤਰੀਕ ਗੁਰਜਬਾਬਾ ਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਚਾਹੁੰਦੇ ਅਰਦਾਸ ਕਰਨੀ ਆ 6 ਤਰੀਕ ਕਾਲ ਤਖਤ ਸਾਹਿਬ ਤੇ ਸ੍ਰੀ ਦਾਨੋ ਸਾਹਿਬ ਨੂੰ ਸਰਦਾ ਦੇ ਗੁਰਪ੍ਰੇਮ ਤੇ ਕਾਣਾ ਅਤੇ ਅਰਦਾਸ ਬੇਨਤੀ ਕਰਨੀ ਆ ਤੇ ਦੋਹਾਂ ਦਿਨਾਂ ਦੇ ਪਹੁੰਚਣ ਵਾਸਤੇ ਅਸੀਂ ਸਾਰਿਆਂ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਪਣੇ ਆਪਣੇ ਪਿੰਡ ਤੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ ਆਪਣੇ ਪਿੰਡ ਤੋਂ ਹੀ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਏ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਮਾਰਚ ਦੀ ਵੀ ਸ਼ੁਭਾ ਵਧਾਈਏ ਇਸ ਸੇਤਰੀ ਨੂੰ ਸ਼ਰਦਾ ਦੇ ਫੁੱਲ ਵੀ ਸੀਹੀ ਦਰੋਂ ਪੇਟ ਕਰ ਸਕੀਏ ਇਹ ਪੋਸਟ ਤਾਰ ਤੱਕ ਸਾਥ ਤੇ ਜਾ ਕੇ ਅਸੀਂ ਨਾਮਤਾ ਨਮਸਤਰ ਖੋਵਾਂਗੇ ਨਾਲ ਅਰਦਾਸ ਕਰਾਂਗੇ ਨਾਲੇ ਉੱਥੇ ਸੀ ਜਿੱਤੀ ਕੈਂਦਰੀ ਬਣੀ ਆ ਸੰਤਾ ਦੀ ਯਾਦਗਾਰ ਬਣੀ ਆ ਉਹਦੇ ਵੀ ਦਰਸ਼ਨ ਕਰਾਂਗੇ ਇੱਕ ਵਾਰੀ ਬਸ ਫਿਰ ਅਪੀਲ ਕਰਦਾ ਕਿ 5 ਜੂਨ ਗੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ ਕੱਲੂ ਭਰਾ ਯਾਦਗਰੀ ਮਾਰਚ ਤਰੀਕਾਂ ਤੱਕ ਸਾਥ ਤੇ ਜਾ ਕੇ ਸਮਾਪਤੀ ਕਰਈਆ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਸ਼ਾਮਲ ਸ਼ਾਮਲ ਹੋਣਾ ਦਲ ਖਾਲਸਾ ਜਥੇਬੰਦੀ ਵੱਲੋਂ ਅਪੀਲ ਕਰ ਰਹੇ ਹਾਂ ਜੂਨ 84 ਨਾ ਭੁੱਲਣਯੋਗ ਨਾ ਸਹਿਣਯੋਗ ਨਾ ਬਖਸ਼ਣਯੋਗ ਕੰਧੂ ਪਹਰਾ ਹਵਕਾ ਚੰਦਰਿਆ ਇੱਕ ਤਕਰੀਰ ਤੋਂ ਲੈ ਕੇ 6-7 ਕ੍ਰਿੰਟ ਤੱਕ ਕੰਧੂ ਦਾ ਦਲ ਖਾਲਸਾ ਜਥੇਬੰਦੀ ਵੱਲੋਂ 5 ਤਰੀਕ ਗੁਰਜ ਬਾਬਾ ਕਾਲੀ ਫੁੱਲਾ ਸਿੰਘ ਦੋਂ ਇੱਕ ਇਜਾਦਗਰੀ ਕੰਧੂ ਪਹਰਾ ਇਜਾਦਗਰੀ ਮਾਰਚ ਕੀਤਾ ਜਾ ਰਿਹਾ ਸੀ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ ਮੈਂ ਬਟਿੰਡਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦਿੰਦਾ ਅਪੀਲ ਕਰਦਾ ਨਾਨਕ ਨਾਮ ਦੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ ਵਹੀਕਲ ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ ਜਿਹੜਾ 5 ਤਰੀਕ ਗੁਰਜ ਬਾਬਾ ਕਾਲੀ ਫੂਲਾ ਸੰਤੋ ਸ਼ੁਰੂ ਹੋ ਕੇ 3 ਤੱਕ ਸਾਥ ਤੇ ਜਾ ਕੇ ਚਾਹੁੰਦਾ ਅਰਦਾਸ ਕਰਨੀ ਆ 6 ਤਰੀਕ ਤੱਕ ਸਾਥ ਤੇ ਸ੍ਰੀ ਦਾਨੂ ਸਾਰਿਆਂ ਨੂੰ ਸੱਦਾ ਦੇ ਬੁਲਵੇਟ ਕਰਾਉਣਾ ਅਤੇ ਅਰਦਾਸ ਬੇਨਤੀ ਕਰਨੀ ਆ ਤੇ ਦੋਹਾਂ ਦਿਨਾਂ 'ਚ ਪਹੁੰਚਣ ਵਾਸਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੀਆਂ-ਆਪਣੀਆਂ ਗੱਡੀਆਂ ਲੈ ਕੇ ਆਪਣੇ-ਆਪਣੇ ਪਿੰਡ ਤੋਂ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆਪਣੇ-ਆਪਣੇ ਪਿੰਡ ਤੋਂ ਹੀ ਆਪਣੇ ਨਾਲ ਦੇ ਸਾਥੀਆਂ ਲੈ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਏ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਮਾਰਚ ਦੀ ਵੀ ਸ਼ੋਭਾ ਵਧਾਈਏ ਤੇ 6 ਤਰੀਕ ਨੂੰ ਸ਼ਰਦਾ ਦੇ ਫੁੱਲ ਵੀ ਸ਼ਹੀਦਾਂ ਨੂੰ ਭੇਟ ਕਰ ਸਕੀਏ ਨੇ ਪੋਸਟ ਤਰ ਤੱਕ ਸਾਥੇ ਜਾ ਕੇ ਅਸੀਂ ਨਾਲੇ ਤਾਂ ਨਮਸਤਰ ਖੋਵਾਂਗੇ ਨਾਲੇ ਅਰਦਾਸ ਕਰਾਂਗੇ ਨਾਲੇ ਉੱਥੇ ਜੀ ਕੀ ਕੈਂਦਰੀ ਬਣੀ ਆ ਸੰਤਾਂ ਦੀ ਯਾਦਗਾਰ ਬਣੀ ਆ ਉਹਦੇ ਵੀ ਦਰਸ਼ਨ ਕਰਾਂਗੇ ਇੱਕ ਵਾਰੀ ਬਸ ਫਿਰ ਅਪੀਲ ਕਰਦਾ ਕਿ 5 ਜੂਨ ਗੁਰਜ ਬਾਬਾ ਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ ਕੱਲੂ ਭਾ ਯਾਦਗਰੀ ਮਾਰਚ 3 ਦਿਨਾਂ ਤੱਕ ਸਾਥੇ ਜਾ ਕੇ ਸਮਾਪਤੀ ਕਰਨੀ ਆ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਸ਼ਾਮਲ ਸ਼ਾਮਲ ਹੋਣਾ ਦਲ ਖਾਲਸਾ ਜੰਦੇ ਬੰਦੀ ਹੋ